ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ ਨੂੰ, YouTube ਵਾਲਿਆਂ ਨੂੰ। ਕਿਸੇ ਨੇ ਐਡ ਲਾਉਣੀ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ, ਤਾਂ ਵਾਲੇ ਪਾਸੇ ਪੋਸਟਰ ਤੇ ਆਪਣਾ ਨੰਬਰ ਚੱਲੀ ਜਾਂਦਾ। ਆਪਾਂ ਲੈ ਕੇ ਆਏ ਵੀਰੇ ਅੱਠ ਤੋਂ ਨੌ, ਨੌ ਤੋਂ ਦਸ ਚੀਜ਼ਾਂ। ਵੀਡੀਓ ਸਾਰੀ ਵੇਖਿਓ, ਵੀਡੀਓ ਸਕਿੱਪ ਨਾ ਕਰਿਓ। ਲਾਇਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ। ਵੀਰੇ ਲਾਇਕ ਕਰ ਦਿਆ ਕਰੋ, ਭਰਾ ਬਣ ਕੇ ਅੰਗੂਠਾ ਦਬਾ ਦਿਆ ਕਰੋ, ਕੁਛ ਨਹੀਂ ਹੁੰਦਾ। ਵੀਰੇ ਸੋਲਾਂ ਸੱਤ ਦਾ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ, ਸੇਲ ਦਾ ਮਾਲ ਲੱਗਿਆ, ਬੱਤੇ ਛੱਤੇ ਸਭ ਕੁਛ, ਬੈੱਡ ਸ਼ੈੱਡ ਸਭ ਕੁਛ ਸੇਲ ਦਾ ਮਾਲ ਆ। ਸੋਲਾਂ ਸੱਤ ਦਾ ਟਰਾਲਾ, ਦਸ ਨੜੀ ਹੱਬ ਆ ਤੇ ਰੇਲ ਦਾ ਹਿੱਸਾ, ਦਸ ਇੰਚੀ ਗਾਡਰ ਆ। ਬਿਨਾਂ ਤੋਂ ਲੈਫਟ ਤੋਂ ਟਰਾਲਾ, ਲੇਜ਼ਰ ਕੱਟਣੇ ਦਾ ਬੈੱਡ ਬਣਿਆ, ਢਾਈ ਫੁੱਟਾ ਬੈੱਡ ਆ, ਢਾਈ ਫੁੱਟਾ ਬੈੱਡ ਆ, ਦੋ ਫੁੱਟ ਵਾੜ ਆ, ਬੇਲਚੇ ਲੱਗੇ ਆ, ਵੀਲ ਕਵਰ ਚੜੇ ਵੇ ਆ, ਦਸ ਇੰਚੀ ਗਾਡਰ ਆ, ਦੂਰੀ ਵਿੱਚ ਸਪੋਰਟਾਂ ਫੇਰ ਲਾਈਆਂ। ਤੇ ਮੱਛੀ ਹੁੱਕ 'ਚ ਟਰਾਲਾ ਇਹ, ਇਕਵੰਜਾ ਬਵੰਜਾ ਇੰਚ ਹੁੱਕ ਹੈ ਜੀ। ਆਹ ਗਾਡਰ ਆ, ਥੋੜ੍ਹੀ ਫਿਰ ਪਲੇਟਾਂ ਵੀ ਭਰੀਆਂ ਹੋਈਆਂ ਵੀ ਗਾਡਰ ਦਬਣ ਨਾ, ਆਹ ਪਲੇਟਾਂ ਭਰੀਆਂ ਥੋੜ੍ਹੀ ਫਿਰ ਥੱਲੇ ਵਾਲੇ ਪਾਸੇ ਤੇ ਆਹ ਪਲੇਟਾਂ ਭਰੀਆਂ ਤੁਹਾਨੂੰ ਵਿਖਾਉਣੇ ਆ। ਥੱਲੇ ਵਾਲੇ ਪਾਸੇ ਰੇਲ ਦਾ ਹਿੱਸਾ, ਵੀਹ ਬਾਈ ਦੇ ਬੈਰਿੰਗਾਂ ਤੇ ਜਹਾਜੀ ਫਰਸ਼ ਲੱਗੀ ਆ, ਜੋੜ ਕੋਈ ਨਹੀਂ ਵਿੱਚ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ। ਟੂਕੇ ਦਾ ਰੰਗ ਕੀਤਾ, ਏਰੀਆ ਹੁਸ਼ਿਆਰਪੁਰ ਆ ਵੀਰ ਦਾ ਤੇ ਰੇਟ ਹੈਗਾ ਤਿੰਨ ਲੱਖ ਤੀਹ ਹਜ਼ਾਰ, ਤਿੰਨ ਲੱਖ ਤੀਹ ਹਜ਼ਾਰ, ਤਿੰਨ ਲੱਖ ਤੀਹ ਹਜ਼ਾਰ, ਹੁਸ਼ਿਆਰਪੁਰ ਏਰੀਆ ਵੀਰ ਦਾ। ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਲੈ ਸਕਦੇ ਆ। ਮਾਣ ਤਾਣ ਫੁੱਲ ਕਰੂਗਾ ਤਿੰਨ ਲੱਖ ਤੀਹ ਹਜ਼ਾਰ ਚੋਂ। ਤੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਮੰਜਾ ਛੰਜਾ ਲੱਗਿਆ ਵਾ, ਸੋਲਾਂ ਸੱਤ ਟਰਾਲਾ, ਬੱਤੀ ਤੇਤੀ ਕੁਆਂਟਲ ਇਹਦਾ ਵੇਟ ਆ ਤੇ ਵੀਹ ਬਾਈ ਦੇ ਬੈਰਿੰਗ ਇਹਦੇ ਤੇ ਰੇਲ ਦਾ ਹਿੱਸਾ, ਵੀਹ ਬਾਈ ਦੇ ਬੈਰਿੰਗ ਆ, ਬੱਤੀ ਤੇਤੀ ਕੁਆਂਟਲ ਰੇ ਵੇਟ ਹੈ ਇਹਦਾ, ਇਕੱਤੀ ਬੱਤੀ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰਾਂ ਸੰਪਰਕ ਕਰ ਸਕਦੇ ਆ। ਤੇ ਵਧੀਆ ਟਾਇਰ ਪਏ ਵੇ ਆ ਪੰਤਾਲੀ ਛਿਆਲੀ ਪੈਸੇ, ਕੋਕਾ ਵੀ ਟਰਾਲਾ ਤੇ ਬੈੱਡ ਬਹੁਤ ਵਧੀਆ ਲੱਗਿਆ ਵਾ, ਲੇਜ਼ਰ ਕੱਟ ਦਾ ਬਣਿਆ, ਢਾਈ ਫੁੱਟਾ ਬੈੱਡ ਆ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਲਾਈਟਾਂ ਚਾਈਟਾਂ ਲੱਗੀਆਂ ਟਰਾਲੇ ਤੇ। ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਲੈ ਸਕਦੇ ਆ। ਵੀਰ ਕੋਲ ਸਾਰੀ ਵੇਖੋ, ਸਕਿੱਪ ਨਾ ਕਰਿਓ। ਫਾਰਮ ਟਰੈਕ ਸੱਠ, ਘੋੜਾ ਬੰਪਰ ਲੱਗਿਆ ਵਾ, ਤਿੰਨ ਫੁੱਟ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਫਾਰਮ ਟਰੈਕ ਸੱਠ, ਦੋ ਹਜ਼ਾਰ ਇੱਕੀ ਮਾਡਲ ਆ, ਇੰਜਣ ਗੇਅਰ ਦਾ ਪੂਰਾ ਓਕੇ ਆ, ਬਹੁਤ ਘੱਟ ਟਰੈਕਟਰ ਚੱਲਿਆ, ਪਾਵਰ ਸਟੀਅਰਿੰਗ ਆ ਤੇ ਇੰਜਣ ਗੇਅਰ ਦਾ ਪੂਰਾ ਓਕੇ ਆ। ਕਿਸੇ ਕੋਕਾ ਵੀ ਟਰੈਕਟਰ ਆ, ਬਿਲਕੁਲ ਨਵਾਂ ਪਿਆ ਤੇ ਬਹੁਤ ਘੱਟ ਟਰੈਕਟਰ ਚੱਲਿਆ ਵਾ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ। ਦੋ ਹਜ਼ਾਰ ਇੱਕੀ ਮਾਡਲ ਆ। ਇੱਥੇ ਨਵੇਂ ਟਾਇਰ ਆ ਟਰੈਕਟਰ ਦੇ ਤੇ ਚੌੜੇ ਪਏ ਵੀ, ਮੂਹਰਲੇ ਟਾਇਰ ਵੀ ਤੇ ਮਗਰਲੇ ਵੀ ਪੂਰੇ ਵਧੀਆ ਟਾਇਰ ਆ। ਇੰਜਣ ਗੇਅਰ ਦਾ ਪੂਰਾ ਓਕੇ, ਪੂਰਾ ਸ਼ੌਂਕ ਦਾ ਰੱਖਿਆ, ਬੰਪਰ ਬੰਪਰ ਬਹੁਤ ਵੱਡਾ ਲੱਗਿਆ ਵਾ। ਸਾਤੇ ਰੇਟ ਦੀ ਗੱਲ ਕਰੀਏ, ਇਹਦਾ ਰੇਟ ਹੈਗਾ ਛੇ ਲੱਖ ਪਝੱਤਰ ਹਜ਼ਾਰ, ਛੇ ਲੱਖ ਪਝੱਤਰ ਹਜ਼ਾਰ ਰੁਪਇਆ ਰੇਟ ਆ। ਇੰਜਣ ਗੇਅਰ ਦਾ ਪੂਰਾ ਓਕੇ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਨਾਲ ਸੰਪਰਕ ਕਰ ਸਕਦੇ ਆ। ਬਹੁਤ ਸੋਹਣਾ ਟਰੈਕਟਰ ਆ, ਘੋੜਾ ਬੰਪਰ ਲੱਗਿਆ ਵਾ, ਛਤਰੀ ਲੱਗੀ ਫਾਈਬਰ ਦੀ, ਡੈਕ ਸ਼ੈਕ ਉੱਤੇ ਲੱਗਿਆ ਵਾ, ਸਾਰਾ ਅਸੈਸਰੀ ਲੱਗੀ ਵੀ ਆ। ਵੀਰ ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ। ਕੋਕਾ ਵੀ ਟਰੈਕਟਰ ਆ, ਇੰਜਣ ਗੇਅਰ ਦਾ ਪੂਰਾ ਓਕੇ ਆ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਸੱਤ ਫੁੱਟਾ ਰੋਟਾਵੇਟਰ ਆ ਮਹਿੰਦਰੇ ਵਾਲਿਆਂ ਦਾ, ਡੀ ਆਈ ਮਹਿੰਦਰੇ ਵਾਲਿਆਂ ਦਾ, ਕੋਕਾ ਪੀਸ ਰੋਟਾਵੇਟਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ ਆ। ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ। ਪੱਤੀਆਂ ਛੱਤੀਆਂ ਬਿਲਕੁਲ ਨਵੀਆਂ ਪਈਆਂ, ਕਲਾਸ ਵਧੀਆ ਪਿਆ ਵਾ ਬਿਲਕੁਲ, ਅਜੇ ਪੋਪਲੇ ਵੀ ਨਹੀਂ ਲਏ ਕਲਾਸ ਤੋਂ। ਆਹ ਪਲੇਟ ਆ ਗਈ, ਸਾਰਾ ਕੁਝ ਪੜ੍ਹ ਸਕਦੇ ਆ। ਅਤੇ ਕੋਕਾ ਪੀਸ ਜਮਾਂ ਰੋਟਾਵੇਟਰ ਆ ਇਹ। ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ ਉੱਥੇ ਪਿਆ। ਰੇਟ ਹੈਗਾ ਪੰਜਾਹ ਹਜ਼ਾਰ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਇੱਕ ਵੀ ਰੀਪਰ ਆ ਇਹਨਾਂ ਵੀਰਾਂ ਕੋਲੇ ਕਰਚੇ ਵੱਢਣ ਵਾਲਾ, ਦੋ ਚੀਜ਼ਾਂ, ਉਹਦਾ ਰੇਟ ਹੈਗਾ ਚਾਲੀ ਹਜ਼ਾਰ ਰੁਪਈਆ। ਪੱਤੀਆਂ ਛੱਤੀਆਂ ਵਧੀਆ ਰੋਟਾਵੇਟਰ ਦੀਆਂ ਵੇਖ ਸਕਦੇ ਆ। ਸੱਤ ਫੁੱਟਾ, ਰੇਟ ਹੈਗਾ ਪੰਜਾਹ ਹਜ਼ਾਰ, ਪਿੰਡ ਹੈਗਾ ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਮਜੀਠੀਆ। ਆਹ ਰੀਪਰ ਆ, ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ। ਕਲਾਸ ਕਲਾਸ ਵਧੀਆ ਪਿਆ, ਫੁੱਲ ਗਰੰਟੀ ਹੈ ਗੇਅਰ ਦੀ, ਸੱਤ ਛੇ ਫੁੱਟਾ ਇਹ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। ਰੇਟ ਹੈਗਾ ਚਾਲੀ ਹਜ਼ਾਰ, ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ। ਇੱਕੇ ਵੀਰ ਕੋਲੇ ਦੋ ਚੀਜ਼ਾਂ, ਰੂਟਾਵੇਟਰ ਤੇ ਰੀਪਰ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਕੋਕਾ ਪੀਸ ਦੋਵੇਂ ਚੀਜ਼ਾਂ। ਯਸ, ਦੋ ਹਜ਼ਾਰ ਤੇਰਾਂ ਮਾਡਲ ਆ, ਇੰਜਣ ਗੇਅਰ ਦਾ ਓਕੇ ਆ, ਸੱਠ ਹਾਰਸ ਪਾਵਰ ਟਰੈਕਟਰ ਸੋਨਾਲੀਕਾ, ਇੰਜਣ ਗੇਅਰ ਦਾ ਪੂਰਾ ਓਕੇ ਆ। ਮੂਹਰਲੇ ਟਾਇਰ ਜਮਾਂ ਨਵੇਂ ਚੜ੍ਹੇ ਵੇ, ਮਗਰਲੇ ਵੀ ਚੜ੍ਹੇ ਵੇ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਦੋ ਹਜ਼ਾਰ ਤੇਰਾਂ ਮਾਡਲ ਆ, ਇੰਜਣ ਗੇਅਰ ਦਾ ਫੁੱਲ ਓਕੇ ਆ। ਸ਼ੋ ਕੱਪਾ ਲਾ ਕੇ ਰੱਖਿਆ ਪਿਆ ਵੀਰ ਦਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਮਾਲਕ ਵੀ ਦਾ ਨੰਬਰ ਉੱਤੇ ਚੱਲ ਜਾਂਦਾ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਨੱਬੇ ਪੈਸੇ ਟਾਇਰ ਆ ਟਰੈਕਟਰ ਦੇ ਚਾਰੇ। ਕਿਸੇ ਵੀਰ ਭਾਈ ਨੇ ਕੋਕਾ ਵੀ ਟਰੈਕਟਰ ਆ, ਕਿਤੋਂ ਲੀਕ ਸ਼ੀਕ ਨਹੀਂ, ਪੂਰਾ ਸਾਫ਼ ਪਿਆ। ਰੇਟ ਦੀ ਗੱਲ ਕਰੀਏ, ਰੇਟ ਹੈਗਾ ਤਿੰਨ ਲੱਖ ਤੇ ਨੱਬੇ ਹਜ਼ਾਰ, ਤਿੰਨ ਲੱਖ ਨੱਬੇ ਹਜ਼ਾਰ ਰੁਪਇਆ ਰੇਟ ਆ। ਇੰਜਣ ਗੇਅਰ ਦਾ ਓਕੇ ਆ ਅਤੇ ਮਰਗਾੜ ਸ਼ਿਕਾੜ ਕਿਤੋਂ ਗਲੇ ਨਹੀਂ, ਪੂਰਾ ਸਾਫ਼ ਟਰੈਕਟਰ ਆ। ਕਿਸੇ ਕੋਕਾ ਵੀ ਟਰੈਕਟਰ ਆ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਦਿੰਦੇ ਆ। ਚਾਰ ਸਿਲੰਡਰ ਆ, ਸੱਠ ਹਾਰਸ ਪਾਵਰ ਆ, ਨਵ ਕੋਕਾ ਵੀ ਟਰੈਕਟਰ ਆ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਦੋ ਜਾਂ ਨਵਾਂ ਟਰਾਲਾ ਚੌਦਾਂ ਫੁੱਟਾ, ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ। ਲੈਫਟ ਵਾਲਾ ਡਬਲ ਪੰਪ ਲੱਗਿਆ ਵਾ, ਚੌਦਾਂ ਸੱਤ ਦਾ ਟਰਾਲਾ, ਸੱਠ ਤਿੰਨ ਫੁੱਟ ਬੈੱਡ ਹੈ ਇਹਦਾ ਅਤੇ ਦੋ ਫੁੱਟ ਵਾੜ ਆ, ਰੇਲ ਦਾ ਹਿੱਸਾ, ਦਸ ਨੜੀ ਹੱਬ ਆ ਅਤੇ ਦੂਜਾ ਮੱਛੀ ਹੁੱਕ 'ਚ ਟਰਾਲਾ, ਡਬਲ ਪੰਪ ਆ ਟਰਾਲੇ ਨੂੰ।
ਤੇ ਵਧੀਆ ਟਾਇਰ ਚੜ੍ਹੇ ਵੇ ਆ, ਬਿਨਾਂ ਕੱਟ ਤੋਂ। ਕਿਸੇ ਵੀਰ ਭਾਈ ਦੇ ਵੀਲ ਕਵਰ ਲੱਗੇ ਵੇ ਆ, ਬੇਲਚੇ ਲੱਗੇ ਵੇ ਆ, ਫਰਸ਼ ਵਧੀਆ ਲੱਗੀ, ਵੀਹ ਬਾਈ ਦੇ ਬੈਰਿੰਗਾਂ। ਤੇ ਰੇ ਰੇਟ ਤੁਸੀਂ ਫੋਨ 'ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ ਵੀਰ ਨੇ। ਕੋਕਾ ਪੀ ਟਰਾਲਾ ਕਿ ਚੌਦਾਂ ਸੱਤ ਦਾ ਡਬਲ ਪੰਪ ਆ ਤੇ ਆਹ ਰੇਟ ਫੋਨ 'ਤੇ ਕਰ ਲਿਓ। ਤੇ ਰੇਲ ਦਾ ਹਿੱਸਾ, ਦਸ ਇੰਚੀ ਗਾਡਰ ਹੈ ਇਹਦੇ, ਮੱਛੀ ਹੁੱਕ 'ਚ ਟਰਾਲਾ ਚੌਦਾਂ ਸੱਤ ਦਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਵਧੀਆ ਟਰਾਲਾ, ਟੂਕੇ ਦਾ ਰੰਗ ਕੀਤਾ ਵਾ, ਕੋਕਾ ਪੀ ਟਰਾਲਾ ਜਮਾਂ। ਕੱਟ ਛੱਟ ਟਾਇਰ ਦੇ ਵਿੱਚ ਕੋਈ ਨਹੀਂ, ਪੰਜਾਹ ਤੋਂ ਸੱਠ ਪੈਸੇ ਟਾਇਰ ਆ। ਇੰਜਨ ਗੇਅਰ ਦਾ ਵਧੀਆ ਟਰਾਲਾ ਪਿਆ। ਦੋ ਹਜ਼ਾਰ ਸੱਠ ਹਾਰਸ ਪਾਵਰ ਆ, ਇੰਜਨ ਗੇਅਰ ਦਾ ਓਕੇ ਆ ਤੇ ਵਧੀਆ ਟਰੈਕਟਰ ਆ। ਤੇ ਦੋ ਹਜ਼ਾਰ ਚੌਦਾਂ ਮਾਡਲ ਆ, ਟਾਇਰ ਵਧੀਆ ਪਏ ਆ ਤੇ ਜਮਾਂ ਨਵੇਂ ਵਰਗਾ ਟਰੈਕਟਰ ਆ। ਕਿਤੋਂ ਰੰਗ ਤੇ ਝੀੜ ਨਹੀਂ ਵੱਜੀ, ਪੂਰਾ ਸਾਂਭ ਕੇ ਰੱਖਿਆ ਵਾ ਕਿਸੇ ਦਾ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਇੰਜਨ ਗੇਅਰ ਦਾ ਪੂਰਾ ਓਕੇ ਆ। ਟਾਇਰ ਹੈਗੇ ਆ ਇਹਦੇ ਸੱਤਰ ਤੋਂ ਪਝੱਤਰ ਪੈਸੇ ਤੇ ਨਾਲ ਦੇ ਟਾਇਰ ਸ਼ਹਿਰ ਆ। ਦੋ ਹਜ਼ਾਰ ਚੌਦਾਂ ਮਾਡਲ ਆ ਤੇ ਰੇਟ ਫੋਨ 'ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ ਵੀਰ ਨੇ। ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਲੈ ਸਕਦੇ ਆ। ਇੰਜਨ ਗੇਅਰ ਦਾ ਪੂਰਾ ਓਕੇ ਆ, ਟਰੈਕਟਰ ਬਿਲਕੁਲ ਨਵੇਂ ਵਰਗਾ ਪਿਆ, ਕਿਵੇਂ ਅੱਜ ਹੀ ਕਢਾ ਕੇ ਲਿਆਂਦਾ ਹੁੰਦਾ ਐਂ ਆ ਟਰੈਕਟਰ ਦੀ ਲੋਕੇਸ਼ਨ। ਤੇ ਦੋ ਹਜ਼ਾਰ ਚੌਦਾਂ ਮਾਡਲ ਆ, ਸਾਰੀ ਜਾਣਕਾਰੀ ਜਾਣੀ ਫੋਨ ਲਾ ਕੇ ਲੈ ਸਕਦੇ ਆ। ਤੇ ਮੂਹਰਲੇ ਟਾਇਰ ਹੈਗੇ ਪੰਤਾਲੀ ਕੁ ਪੰਜਾਹ ਪੈਸੇ, ਮਗਰਲੇ ਟਾਇਰ ਹੈਗੇ ਸੱਤਰ ਪਝੱਤਰ ਪੈਸੇ, ਨੱਬੇ ਪੈਸੇ। ਕੋਕਾ ਪੀ ਟਰੈਕਟਰ ਆ। ਦੋ ਹਜ਼ਾਰ ਅਠਾਰਾਂ ਮਾਡਲ ਆ, ਛੱਤੀ ਤੀਹ ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ, ਬਹੁਤ ਵਧੀਆ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਅੱਸੀ ਪੈਸੇ ਟਾਇਰ ਆ, ਛਤਰੀ ਛਤਰੀ ਲੱਗੀ ਵੀ, ਡੈਕ ਛਿੱਕ ਲੱਗਿਆ ਟਰੈਕਟਰ, ਪੂਰਾ ਟੌਰੀ ਟਰੈਕਟਰ ਆ। ਛੱਤੀ ਤੀਹ, ਇੰਜਣ ਗੇਅਰ ਦਾ ਪੂਰਾ ਓਕੇ ਆ। ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਲੈ ਸਕਦੇ ਆ। ਰੇਟ ਹੈਗਾ ਛੇ ਲੱਖ ਪਝੱਤਰ ਹਜ਼ਾਰ, ਛੇ ਲੱਖ ਪਝੱਤਰ ਹਜ਼ਾਰ ਰੁਪਈਆ ਰੇਟ ਆ। ਮਰਗਾੜ ਸ਼ਗਾੜ ਜਮਾਂ ਨਵੇਂ ਆ ਟਰੈਕਟਰ ਦੇ, ਡੈਕ ਛਿੱਕ ਫੁੱਲ ਲੱਗਿਆ, ਪੂਰਾ ਵਧੀਆ ਟਰੈਕਟਰ ਆ। ਇੰਜਣ ਗੇਅਰ ਦਾ ਪੂਰਾ ਓਕੇ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਦੋ ਹਜ਼ਾਰ ਅਠਾਰਾਂ ਮਾਡਲ ਆ ਤੇ ਤੇ ਅੱਸੀ ਪੈਸੇ ਟਾਇਰ ਆ, ਇੰਜਣ ਗੇਅਰ ਦਾ ਪੂਰਾ ਓਕੇ ਆ। ਬੈਟਰੀ ਸ਼ੈਟਰੀ ਜਮਾਂ ਨਵੀਂ ਰੱਖੀ, ਘੋੜਾ ਬੰਪਰ ਲੱਗਿਆ ਵਾ ਮੂਹਰੇ, ਉਹਦੇ ਅੱਗੇ ਨੂੰ ਢਾਈ ਤਿੰਨ ਫੁੱਟ ਤੀਹ ਇੰਚ ਬੰਪਰ ਲੱਗਿਆ ਵਾ ਤੇ ਜੰਕਸ਼ਨ ਬਹੁਤ ਸੋਹਣਾ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਹੜੰਬਾ ਵਿਕਾਊ ਹੈ, ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਵਧੀਆ ਹੜੰਬਾ ਦੋ ਪੱਖਿਆਂ ਵਾਲਾ ਤੇ ਵੀਲ ਚੀਲ ਚੜ੍ਹਿਆ ਵਾ, ਬੈਲਟ ਸ਼ੈਲਟ ਪਏ ਆ ਵਿੱਚ, ਦਾਣੇ ਪਾਉਂਦਾ ਟਰਾਲੀ ਦੇ। ਪੂਰਾ ਵਧੀਆ ਸਾਰਾ ਕੁਛ, ਛੋਲੇ ਕੁੱਪਾ ਸਭ ਕੁਛ ਕੱਢਦਾ ਇਹ। ਮੂੰਗੀ ਸ਼ੂੰਗੀ ਕਿਹੜੇ ਕੋਈ ਚੀਜ਼ ਮਰਜ਼ੀ ਕਢਾ ਲਓ ਇਹਦੇ ਨਾਲ। ਅਤੇ ਵੱਡਾ ਹੜੰਬਾ ਪੂਰਾ ਵਧੀਆ। ਅਤੇ ਰੇਟ ਫੋਨ 'ਤੇ ਕਰ ਸਕਦੇ, ਰੇਟ ਦੱਸਿਆ ਨਹੀਂ। ਅਤੇ ਉੱਚਾ ਮਾਡਲ ਹੜੰਬਾ, ਅਠਾਰਾਂ ਉੱਨੀ ਮਾਡਲ ਇਹ। ਅਤੇ ਵੀਲ ਸ਼ੀਲ ਚੜ੍ਹਿਆ ਵਾ, ਪੂਰਾ ਰੈਲਾ ਹੜੰਬਾ। ਅਤੇ ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਪੂ ਕੋਕਾ ਵੀ ਹੜੰਬਾ, ਮਗਰ ਦੇ ਥੱਬੇ ਲੱਗਦੇ, ਛੋਲੇ ਵੀ ਕੱਢਦਾ ਇਹ, ਮੂੰਗੀ ਸਾਰਾ ਕੁਛ, ਗੁਆਰਾ, ਕਿਹੜੀ ਚੀਜ਼ ਮਰਜ਼ੀ ਕੱਢ ਲੈ ਇਹਦੇ ਨਾਲ। ਅਤੇ ਉਹ ਹੜੰਬਾ ਇਹ ਵੱਡਾ ਪੂਰਾ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਵੀ ਹੜੰਬਾ ਜਮਾਂ, ਅਤੇ ਕੋਈ ਨੁਕਸ ਨਹੀਂ ਹੜੰਬੇ 'ਚ, ਥੋੜ੍ਹਾ ਚਿਰ ਹੀ ਬਣੇ ਨੂੰ ਹੋਏ ਵੇ ਆ। ਅਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਦਸ ਫੁੱਟੀ ਟਰਾਲੀ ਆ, ਤੂੜੀ ਵਾਲਾ ਜਾਲ ਨਾਲ ਆ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਦਸ ਛੇ ਦੀ ਟਰਾਲੀ ਆ ਅਤੇ ਕਿਸੇ ਦੂਹਰੇ ਟਾਇਰ ਆ, ਵਧੀਆ ਟਰਾਲੀ, ਤੂੜੀ ਵਾਲਾ ਜਾਲ ਨਾਲ ਆ। ਅੱਠ ਇੰਚੀ ਗਾਡਰ ਆ, ਚਾਰ ਇੰਚੀ ਹਿੱਸਾ ਇਹਦਾ, ਦੋ ਫੁੱਟ ਵਾੜ ਆ, ਪੰਜ ਫੁੱਟ ਤਾਂ ਨੂੰ ਜਾਲੀ ਆ, ਚੰਗੀ ਜਾਲੀ ਹੈ ਲੋਕੇਸ਼ਨ ਦੀ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਰੇਟ ਹੈਗਾ ਇਹਦਾ ਪੈਂਹਠ ਹਜ਼ਾਰ ਰੁਪਈਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਪੈਂਹਠ ਸੱਠ ਪੈਂ ਪੈਂਹਠ ਹਜ਼ਾਰ ਰੁਪਈਆ ਰੇਟ ਆ। ਕਿਸੇ ਵੀਰ ਭਾਈ ਨੇ ਲੈਣੀ ਵੀਰ ਨਾਲ ਸੰਪਰਕ ਕਰ ਸਕਦੇ ਆ। ਵਧੀਆ ਟਰਾਲੀ ਆ, ਕਿਤੋਂ ਗਲੀ ਸੜੀ ਨਹੀਂ, ਪੂਰੀ ਸਾਫ਼ ਟਰਾਲੀ ਆ। ਦਸ ਫੁੱਟੀ ਟਰਾਲੀ ਆ, ਦਸ ਛੇ ਦੀ। ਸਾਰੀ ਜਾਣਕਾਰੀ ਲੈਣੀ ਫੋਨ ਲੱਗ ਜਾਂਦੇ। ਸਪਰੇਅ ਕਰਨ ਵਾਲਾ ਪੰਪ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰਾਂ ਸੰਪਰਕ ਕਰ ਸਕਦੇ ਆ। ਵੱਡਾ ਪੰਪ ਆ, ਹਜ਼ਾਰ ਲੀਟਰ ਦੀ ਟੈਂਕੀ ਲੱਗੀ ਵੀ ਉੱਤੇ, ਪੰਦਰਾਂ ਸੌ ਲੀਟਰ ਦੀ, ਹਾਂ ਪੰਦਰਾਂ ਸੌ ਲੀਟਰ ਦੀ ਟੈਂਕੀ ਆ, ਵੱਡਾ ਪੰਪ ਆ ਅਤੇ ਟਾਇਰ ਛੇੜ ਹਿੱਸਾ ਨਾਲ ਆ, ਪੰਜਾਂ ਕਿੱਲਿਆਂ ਦੀ ਪੈਪ ਆ ਨਾਲ। ਪਝੱਤਰ ਹਜ਼ਾਰ ਰੁਪਈਆ ਰੇਟ ਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਅਤੇ ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀਸ ਪੰਪ ਆ, ਕੋਈ ਨੁਕਸ ਛੁੱਕ ਨਹੀਂ, ਕੋਈ ਬੋਕੀ ਨਹੀਂ ਲੀਕ, ਕੁਛ ਨਹੀਂ। ਵੀਰਾਂ ਦੇ ਵੱਡਾ ਪ੍ਰੈਸ਼ਰ ਵਾਲਾ ਨਾਲ ਫੁੱਲ ਪ੍ਰੈਸ਼ਰ ਬਣਾਉਂਦਾ ਅਤੇ ਵਜ਼ੀਰ ਵੇਚ ਰਹੇ ਆ, ਵਿਕਾਊ ਹੈ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ ਤੁਸੀਂ। ਵੀਡੀਓ ਲਾਇਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ।